ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ 'ਚ। ਅੱਜ ਅਸੀਂ ਦੱਸਣ ਜਾ ਰਹੇ ਹਾਂ ਸਕੂਲ ਦੇ ਬਾਅਦ ਜਿਹੜਾ ਸਰਗੀ ਉਹ ਕਰਦੀ ਆ ਵੀ ਰੁਟੀਨ ਹੁੰਦੀ ਆ ਉਹਦੀ, ਉਹ ਦੱਸਣ ਜਾ ਰਹੇ ਹਾਂ। 8:30 ਵਜੇ ਸਰਗੀ ਸਕੂਲ ਚਲੀ ਜਾਂਦੀ ਹੈ, 12:30 ਉਹਨੂੰ ਛੁੱਟੀ ਹੋ ਜਾਂਦੀ ਹੈ। 12:30 ਅਸੀਂ ਉਹਨੂੰ ਲੈ ਕੇ ਆਉਂਦੇ ਹਾਂ, ਛੱਡ ਕੇ ਆਉਂਦੇ ਹਾਂ। ਅਸੀਂ ਉਹਨੂੰ ਸਕੂਲ ਵੈਨ 'ਚ ਨਹੀਂ ਲਾਇਆ ਹੋਇਆ ਕਿਉਂਕਿ ਸਵੇਰੇ ਸਵੇਰੇ ਜਲਦੀ ਚੱਕ ਲੈਂਦੇ ਨੇ, ਵਾਪਸੀ ਟਾਈਮ ਘੰਟਾ ਬੱਸਾਂ 'ਚ ਰੁਲਦਾ ਫਿਰੀ ਜਾਂਦਾ ਬੱਚਾ। ਇਸ ਕਰਕੇ ਅਸੀਂ ਉਹਨੂੰ ਆਪ ਹੀ ਛੱਡ ਕੇ ਆਉਂਦੇ ਹਾਂ, ਆਪ ਹੀ ਲੈ ਕੇ ਆਉਂਦੇ ਹਾਂ। ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਉਹ ਜਿੱਦ ਕਰਨ ਲੱਗੀ ਵੀ ਪਾਪਾ, ਮੈਂ ਚੀਜ਼ੀ ਖਾਣੀ ਆ। ਫਿਰ ਅਸੀਂ ਕ੍ਰਿਸ਼ਨਾ ਬੇਕਰੀ ਆ ਇੱਕ, ਨੇੜੇ ਹੀ ਆ ਉਹਦੇ, ਹੈ ਨਾ, ਉੱਥੇ ਗਏ ਉਹਦੇ ਵਾਸਤੇ ਚੀਜ਼ ਲੈਣ ਵਾਸਤੇ। ਵੈਸੇ ਬਿਸਕੁਟ ਖਾਂਦੀ ਆ ਉਹ, ਐਂ ਬਾਹਲਾ ਫਾਲਤੂ ਚੀਜ਼ਾਂ ਨਹੀਂ ਖਾਂਦੀ। ਜਿਵੇਂ ਜੇ ਲੈ ਜ਼ਰੂਰ ਲੈਂਦੀ ਆ ਚੋਕਲੇਟ ਅਤੇ ਬਿਸਕਿਟ ਤੋਂ ਬਿਨਾਂ ਹੋਰ ਬਾਹਲੀ ਚੀਜ਼ ਨਹੀਂ ਖਾਂਦੀ ਉਹ। ਚੀਜ਼ਾਂ ਦੇਖ ਕੇ ਚੱਕ ਜ਼ਰੂਰ ਲੈਂਦੀ ਆ, ਫਿਰ ਵੰਡਦੀ ਫਿਰੀ ਜਾਂਦੀ ਆ ਸਾਰਿਆਂ ਨੂੰ ਵੀ ਹਾਂ ਲੈ ਲਓ। ਬਿਸਕਿਟ ਉਹਦੇ ਵਾਸਤੇ ਵਾਧੂ ਲੈਂਦੇ ਹਾਂ ਅਸੀਂ, ਕਿਉਂਕਿ ਅਸੀਂ ਸਵੇਰੇ ਉੱਠਣ ਸਾਰ ਮੈਂ ਉਹਨੂੰ ਖਾਲੀ ਪੇਟ ਨਹੀਂ ਤੋਰਦੀ, ਉਹਨੂੰ ਕੁਛ ਨਾ ਕੁਛ ਖਵਾ ਕੇ, ਜਿਵੇਂ ਬਿਸਕਿਟ ਚਾਹ ਦੇ ਨਾਲ ਖਵਾ ਕੇ ਤੋਰਦੀ ਹਾਂ। ਘਰੇ ਆਉਣ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਮੈਨੂੰ ਲੱਭਦੀ ਆ ਮੰਮਾ, ਕਿਉਂਕਿ ਕਾਫੀ ਟਾਈਮ ਮੇਰੇ ਤੋਂ ਦੂਰ ਰਹਿ ਜਾਂਦੀ ਆ, ਹੈ ਨਾ। 8:30 ਤੋਂ 1 ਵੱਜ ਜਾਂਦਾ ਉਹਨੂੰ ਆਉਂਦੇ ਨੂੰ। ਫਿਰ ਮੈਨੂੰ ਸਾਰਾ ਆ ਕੇ ਵੀ ਜਿਹੜਾ ਕੁਛ ਲਿਆਉਂਦੀ ਆ, ਮੰਮਾ, ਪਾਪਾ ਨੇ ਅੱਜ ਮੈਨੂੰ ਆਹ ਕੁਛ ਦਵਾਇਆ, ਸਾਰਾ ਕੁਛ ਦਿਖਾਉਂਦੀ ਆ। ਦਿਖਾ ਕੇ ਉਹ ਜਿਹੜੀ ਚੀਜ਼ਾਂ ਆਪਣੇ ਕੰਮ ਦੀਆਂ ਹੁੰਦੀਆਂ ਨੇ ਉਹ ਨਹੀਂ ਕਿਸੇ ਨੂੰ ਦਿੰਦੀ, ਬਟ ਜਿਹੜੀ ਐਕਸਟਰਾ ਉਹ ਖਰੀਦ ਲੈਂਦੀ ਆ ਨਾ, ਫਿਰ ਉਹ ਸਾਰਿਆਂ ਨੂੰ, ਕਦੇ ਭੂਆ ਨੂੰ, ਕਦੇ ਪਾਪਾ ਨੂੰ, ਕਦੇ ਮੰਮਾ ਨੂੰ, ਦਾਦੀ ਨੂੰ, ਸਾਰਿਆਂ ਨੂੰ ਦੇ ਦਿੰਦੀ ਆ। ਅਤੇ ਉਹ ਜਿਹੜੇ ਬਿਸਕੁਟ ਹੁੰਦੇ ਨੇ ਉਹ ਸਵੇਰ ਵਾਸਤੇ ਰੱਖ ਲੈਂਦੀ ਆ।
Thank you. Thank you. Thank you. ਆ ਵੀ ਪਾਪਾ ਦੀ ਆਈ। ਆ ਮੇਰੇ ਸਾਰੇ।
ਪਹਿਲਾਂ ਮੈਂ ਉਹਦੇ ਸ਼ੂਜ਼ ਉਤਾਰਦੀ ਹਾਂ ਨਾ, ਸ਼ੂਜ਼ ਉਤਾਰਨ ਤੋਂ ਬਾਅਦ ਫਿਰ ਸ਼ੌਕਸ ਕੱਢ ਕੇ ਉਹਦੀਆਂ, ਫਿਰ ਮੈਂ ਉਹਦੇ ਪੈਰਾਂ ਦੀ ਮਸਾਜ ਕਰਦੀ ਹਾਂ ਵੀ ਪੈਰ ਘੁੱਟ ਕੇ ਜੇ, ਹੈ ਨਾ, ਫਿਰ ਉਹਨੂੰ ਬਹੁਤ ਵਧੀਆ ਫੀਲ ਹੁੰਦਾ, ਮੰਮਾ ਹੋਰ ਘੁੱਟ ਦਿਓ, ਕਿਉਂਕਿ ਥੱਕ ਜਾਂਦੇ ਨੇ ਸਾਰੀ ਦਿਹਾੜੀ ਸ਼ੂਜ਼ ਵਿੱਚ। ਫਿਰ ਮੈਂ ਉਹਦਾ ਟਿਫਨ ਚੈੱਕ ਕਰਦੀ ਹਾਂ ਵੀ ਉਹਦੇ ਟਿਫਨ ਜਿਹੜੇ, ਫਿਰ ਤੇ ਮੈਂ ਡਰੈਸ ਵੀ ਚੇਂਜ ਕਰਦੀ ਹਾਂ, ਟਿਫਨ ਚੈੱਕ ਕਰਦੀ ਹਾਂ। ਇਹ 'ਚ ਮੈਂ ਗ੍ਰੇਪਸ ਪਾਏ ਸੀ, ਇਹ ਵੀ ਫਿਨਿਸ਼ ਕਰ ਲਏ ਇਹ। ਤੇ ਇਹ 'ਚ ਮੈਂ ਫੁੱਲ ਪਤਾਸੇ ਪਾਏ ਸੀ, ਦੇਖਾਂ, ਇਹ ਵੀ ਫਿਨਿਸ਼ ਕਰ ਲਈ, ਵਾਓ। ਤੇ ਫਿਰ ਮੈਂ ਉਹਦਾ ਬੈਗ 'ਚ ਨੋਟਬੁੱਕਾਂ ਕੱਢਦੀ ਹਾਂ ਅਤੇ ਕੰਮ ਜਿਹੜਾ ਉਹਦਾ ਹੋਮਵਰਕ ਦਿੱਤਾ ਵਾ ਹੁੰਦਾ ਉਹ ਦੇਖਦੀ ਹਾਂ, ਕਿਉਂਕਿ ਜੇ ਕੇਰਾਂ ਸੌਂ ਜਾਵੇ, ਕੇਰਾਂ ਟਲ ਜਾਵੇ, ਫਿਰ ਉਹ ਹੋਮਵਰਕ 'ਤੇ ਐਵੇਂ ਧਿਆਨ ਜਿਹਾ ਨਹੀਂ ਦਿੰਦੀ। ਆਉਣ ਸਾਰ ਪਹਿਲਾਂ ਉਹਨੂੰ ਹੋਮਵਰਕ ਕਰਵਾ ਦਿੰਦੀ ਹਾਂ, ਕਿਉਂਕਿ ਉਹ ਇੰਟਰਸਟ ਵੀ ਦਿੰਦੀ ਆ ਵੀ ਹਾਂ ਮੈਂ ਮੰਮਾ ਹੋਮਵਰਕ ਕਰਨਾ। ਮੈਥ 'ਚ ਉਹਨੂੰ ਵੀ ਕਲਰਿੰਗ ਦਾ ਕੰਮ ਦਿੱਤਾ ਹੋਇਆ ਸੀ ਅਤੇ ਇੰਗਲਿਸ਼ 'ਚ ਉਹਨੂੰ ਮੈਚਿੰਗ ਦਾ, ਹੈ ਨਾ, ਦਿੱਤਾ ਹੋਇਆ ਸੀ। ਅਤੇ ਉਹਨੇ ਆਉਣ ਸਾਰ ਆਪਦਾ ਕੰਮ ਕੰਪਲੀਟ ਕਰ ਲਿਆ, ਹੈ ਨਾ, ਪੜ੍ਹ ਲਈ ਉਹ। ਫਿਰ ਉਹ ਆਹ ਚੀਜ਼ਾਂ ਮੈਨੂੰ ਬਹੁਤ ਪਿਆਰੀਆਂ ਲੱਗੀਆਂ, ਸਰਗੀ ਵਾਸਤੇ ਫਤਿਹਗੜ੍ਹ ਸਾਹਿਬ ਤੋਂ ਲਿਆਂਦੀਆਂ ਸੀ ਮੈਂ। ਦੇਖੋ ਕਿੰਨੀ ਪਿਆਰੀ ਚੀਜ਼ ਆ, ਕੇਨੀ ਆ ਤੇ ਬਾਲਟੀ ਆ। ਕਹਿੰਦੀ ਮੰਮਾ ਮੈਂ ਧਾਰ ਚੋਣ ਜਾਇਆ ਕਰੂੰ ਤੁਹਾਡੇ ਨਾਲ ਬਾਲਟੀ ਲੈ ਕੇ। ਫਿਰ ਉਹ ਕੇਨੀ ਲੈ ਕੇ ਜਾਂਦੀ ਹੁੰਦੀ ਆ ਵੈਸੇ ਕਈ ਕਈ ਵਾਰ ਜਾਂਦੀ ਆ ਨਾ। ਹੋਮਵਰਕ ਕਰਨ ਤੋਂ ਬਾਅਦ ਉਹ ਕਹਿੰਦੀ ਮੰਮਾ ਮੈਨੂੰ ਥਾਪੜ ਦਿਓ, ਮੈਂ ਸੌਣਾ, ਕਿਉਂਕਿ ਥੱਕ ਚੁੱਕੀ ਸੀ ਸਕੂਲ ਚੋਂ ਉਹ। ਮੈਂ ਥਾਪੜਨ ਲੱਗੀ ਤੇ ਉਹ ਸੌਂ ਗਈ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। Bye bye.